ਹਾਂ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਪੁਰਾਣੇ voter card ਤੋਂ ਆ ਨਵਾਂ voter card ਕਿਵੇਂ ਬਣਾ ਸਕਦੇ ਹੋ ਤੇ ਜਿਹੜਾ voter card ਨਵਾਂ ਵੀ ਤੁਸੀਂ ਕਿਵੇਂ download ਕਰ ਸਕਦੇ ਹੋ। ਅੱਜ ਤੁਹਾਨੂੰ ਇਹਦਾ ਪ੍ਰੋਸੈਸ ਦੱਸਾਂਗੇ। ਚਲੋ ਆਪਾਂ ਤੁਹਾਨੂੰ ਇਹਦਾ ਜਿਹੜਾ ਪ੍ਰੋਸੈਸ ਆ ਉਹ ਦੱਸ ਦਿਆਂਗੇ। ਪਹਿਲਾਂ ਤੁਸੀਂ ਦੇਖੋ, ਬਰਾਊਜ਼ਰ ਓਪਨ ਕਰ ਲੈਣਾ ਗਾ। ਗੂਗਲ ਦੇ ਵਿੱਚ ਤੁਸੀਂ ਭਰਨਾ ਗਾ voter card, ਠੀਕ ਆ। Voter card ਭਰ ਕੇ ਤੁਸੀਂ ਸਰਚ ਕਰ ਦੇਣਾ ਗਾ। ਜਦੋਂ ਤੁਸੀਂ ਸਰਚ ਕਰਦੇ ਹੋ ਨਾ, ਤਾਂ ਦੇਖੋ ਆ ਪਹਿਲਾ ਲਿੰਕ ਜਿਹੜਾ, ਇਸ 'ਤੇ ਕਲਿੱਕ ਕਰਨਾ ਗਾ। ਜਦੋਂ ਤੁਸੀਂ ਇਸ 'ਤੇ ਕਲਿੱਕ ਕਰਦੇ ਹੋ ਨਾ, ਤਾਂ ਇੱਕ ਵੈਬਸਾਈਟ ਖੁੱਲ੍ਹਦੀ ਹੈਗੀ। ਜਿਹੜੀ ਆ ਵੈਬਸਾਈਟ ਆ, ਦੇਖੋ ਤੁਹਾਡੇ ਸਾਹਮਣੇ ਜਿਹੜੀ ਓਪਨ ਹੋ ਜੂਗੀ ਹੁਣ। ਚਲੋ ਆਪਾਂ ਵੈਬਸਾਈਟ ਦਾ ਵੇਟ ਕਰ ਦਿਆਂਗੇ ਓਪਨ ਹੋਣ ਦਾ, ਠੀਕ ਹੈ। ਵੈਬਸਾਈਟ ਹੈ ਜਿਹੜੀ ਓਪਨ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਉੱਪਰਲੀ ਸਾਈਡ ਨਾ ਸੱਜੇ ਪਾਸੇ ਇੱਕ ਪਾਸੇ ਲਿਖਿਆ ਲੌਗਇਨ, ਇੱਕ ਪਾਸੇ ਲਿਖਿਆ ਸਾਈਨ ਅਪ। ਸਾਈਨ ਅਪ ਕਰਨ ਲਈ ਤੁਹਾਨੂੰ ਪਹਿਲਾਂ ਆਈਡੀ ਬਣਾ ਲੈਣੀ ਹੈ, ਫਿਰ ਉਦੋਂ ਬਾਅਦ 'ਚ ਲੌਗਇਨ ਕਰਨਾ ਗਾ, ਠੀਕ ਹੈ। ਜਦੋਂ ਸਾਈਨ ਅਪ ਕਰ ਲਿਆ ਨਾ, ਤੁਹਾਨੂੰ ਆਈਡੀ ਪਾਸਵਰਡ ਮਿਲ ਜੂਗਾ। ਚਲੋ ਆਪਾਂ ਲੌਗਇਨ ਕਰ ਦਿਆਂਗੇ, ਠੀਕ ਹੈ। ਲੌਗਇਨ ਕਰਨ ਵੇਲੇ ਨਾ ਤੁਸੀਂ ਦੇਖੋ, ਇੱਥੇ ਆਪਣਾ ਪਹਿਲਾਂ ਮੋਬਾਈਲ ਨੰਬਰ ਭਰ ਲੈਣਾ ਗਾ। ਉਸ ਤੋਂ ਬਾਅਦ ਜਿਹੜਾ ਤੁਸੀਂ ਪਾਸਵਰਡ ਸੈੱਟ ਕੀਤਾ ਗਾ, ਪਾਸਵਰਡ ਭਰ ਲੈਣਾ ਗਾ। ਚਲੋ ਆਪਾਂ ਜਿਹੜਾ ਇਹ ਲੌਗਇਨ ਕਰ ਦਿਆਂਗੇ। ਆ ਨੀਚੇ ਦੇਖੋ ਜਿਹੜਾ ਕੈਪਚਾ ਗਾ, ਤੁਸੀਂ ਇਹ ਭਰ ਦੇਣਾ ਦੇਖ ਕੇ। ਚਲੋ ਆਪਾਂ ਕੈਪਚਾ ਭਰ ਦਿਆਂਗੇ। ਕੈਪਚਾ ਭਰ ਕੇ ਨਾ ਤੁਸੀਂ ਦੇਖੋ ਨੀਚੇ ਲਿਖਿਆ ਰਿਕੁਐਸਟ OTP, ਇਸ 'ਤੇ ਕਲਿੱਕ ਕਰ ਦੇਣਾ ਗਾ। ਜਦੋਂ ਤੁਸੀਂ ਉਸ 'ਤੇ ਕਲਿੱਕ ਕਰਦੇ ਹੋ ਨਾ, ਤੁਹਾਡੇ ਮੋਬਾਈਲ 'ਤੇ OTP ਚਲਾ ਜਾਊਗਾ। ਚਲੋ ਆਪਾਂ ਜਿਹੜਾ OTP ਆ ਉਹ ਭਰ ਦਿੰਦੇ ਹੈਗੇ, ਠੀਕ ਹੈ। OTP ਭਰਨ ਤੋਂ ਬਾਅਦ ਵੈਰੀਫਾਈ ਐਂਡ ਲੌਗਇਨ 'ਤੇ ਕਲਿੱਕ ਕਰ ਦੇਣਾ ਗਾ। ਜਦੋਂ ਤੁਸੀਂ ਇਸ 'ਤੇ ਕਲਿੱਕ ਕਰਦੇ ਹੋ ਨਾ, ਤੇ ਇੱਕ ਨਵਾਂ ਪੇਜ ਖੁੱਲ੍ਹਦਾ ਹੈਗਾ। ਦੇਖੋ, ਜਦੋਂ ਆਪਾਂ ਲੌਗਇਨ ਕਰਦੇ ਹਾਂ ਤਾਂ ਆਹ ਪੇਜ ਖੁੱਲ੍ਹ ਜੂਗਾ। ਤੁਸੀਂ ਦੇਖ ਸਕਦੇ ਹੋ ਸੱਜੇ ਪਾਸੇ ਨਾ ਆ ਈ ਐਪਿਕ download ਲਿਖਿਆ ਹੋਇਆ, ਤੁਸੀਂ ਇਸ 'ਤੇ ਕਲਿੱਕ ਕਰਨਾ ਗਾ। ਜਦੋਂ ਤੁਸੀਂ ਇਸ 'ਤੇ ਕਲਿੱਕ ਕਰਦੇ ਹੋ ਤਾਂ ਇੱਥੇ ਤੁਸੀਂ ਉਹ voter card ਦਾ ਨੰਬਰ ਭਰਨਾ ਗਾ ਜਿਹੜਾ ਤੁਸੀਂ download ਕਰਨਾ ਚਾਹੁੰਦੇ ਹੋਗੇ। Voter card ਨੰਬਰ ਭਰਨ ਤੋਂ ਬਾਅਦ ਦੇਖੋ ਤੁਸੀਂ ਸਟੇਟ ਸਿਲੈਕਟ ਕਰ ਲੈਣੀ ਹੈਗੀ ਪੰਜਾਬ, ਅਤੇ ਸਰਚ 'ਤੇ ਕਲਿੱਕ ਕਰ ਦੇਣਾ ਹੈਗਾ। ਜਦੋਂ ਤੁਸੀਂ ਸਰਚ 'ਤੇ ਕਲਿੱਕ ਕਰਦੇ ਹੋ, ਦੇਖੋ ਡਿਟੇਲ ਆ ਜਾਂਦੀ ਹੈ ਬੰਦੇ ਦੀ, ਤਾਂ ਤੁਸੀਂ ਨੀਚੇ ਸਕਰੋਲ ਕਰਨਾ ਹੈਗਾ, ਠੀਕ ਹੈ। ਆ ਨੀਚੇ ਦੇਖ ਲਓ, ਮੋਬਾਈਲ ਨੰਬਰ ਸ਼ੋਅ ਕਰ ਰਿਹਾ, ਪਿਛਲੇ ਚਾਰ ਅੱਖਰ ਸ਼ੋਅ ਕਰ ਰਿਹਾ ਨਾ, ਅਤੇ ਆ ਸੈਂਡ OTP show ਹੋ ਰਿਹਾ ਨਾ, ਤੁਸੀਂ ਇਸ 'ਤੇ ਕਲਿੱਕ ਕਰ ਦੇਣਾ ਹੈਗਾ। ਜਦੋਂ ਤੁਸੀਂ ਸੈਂਡ OTP ਕਰਦੇ ਹੋ ਨਾ, ਤਾਂ ਇਹ ਮੋਬਾਈਲ ਨੰਬਰ 'ਤੇ OTP ਚਲਾ ਜਾਂਦਾ ਜਿਹੜਾ ਤੁਹਾਨੂੰ ਸ਼ੋਅ ਕਰ ਰਿਹਾ ਹੈਗਾ, ਅਤੇ OTP ਇੱਥੇ ਭਰ ਦੇਣਾ ਗਾ। ਚਲੋ ਆਪਾਂ OTP ਭਰ ਦਿਆਂਗੇ। OTP ਭਰਨ ਤੋਂ ਬਾਅਦ ਤੁਸੀਂ ਵੈਰੀਫਾਈ 'ਤੇ ਕਲਿੱਕ ਕਰ ਦੇਣਾ ਗਾ। ਵੈਰੀਫਾਈ ਹੋਣ ਤੋਂ ਬਾਅਦ ਦੇਖੋ ਨੀਚੇ ਲਿਖਿਆ ਆ ਗਿਆ ਨਾ download ਐਪਿਕ, ਤੁਸੀਂ ਇਸ 'ਤੇ ਕਲਿੱਕ ਕਰਨਾ ਗਾ। ਦੇਖੋ ਨਾਲ ਦੀ ਨਾਲ voter card ਹੈ ਜਿਹੜੀ ਉਹਦੀ PDF download ਹੋ ਜੂਗੀ। ਤੁਸੀਂ ਇਸ ਨੂੰ ਓਪਨ ਕਰਕੇ ਨਾ PDF ਹੈ ਜਿਹੜੀ ਓਪਨ ਕਰ ਲੈਣੀ ਹੈਗੀ। ਚਲੋ ਆਪਾਂ PDF ਹੈ ਜਿਹੜੀ ਓਪਨ ਕਰ ਦਿਆਂਗੇ।
ਠੀਕ ਹੈ, ਦੇਖੋ PDF ਹੈ ਜਿਹੜੀ ਓਪਨ ਹੋ ਚੁੱਕੀ ਤੇ ਜਿਹੜਾ ਦੇਖੋ ਡਿਟੇਲ ਹੈਗੀ, ਉਹ ਤੁਸੀਂ ਦੇਖ ਸਕਦੇ ਹੋ ਕਿ ਤੇ ਇਸ ਤਰ੍ਹਾਂ ਦਾ voter card ਆ ਜਿਹੜਾ download ਹੋ ਜਾਊਗਾ। ਜੇਕਰ ਤੁਹਾਡੇ ਕੋਲ ਆਪਣਾ ਪ੍ਰਿੰਟਰ ਆ, ਤੁਸੀਂ ਦੇਖੋ ਆਪ ਪ੍ਰਿੰਟ ਕਰ ਸਕਦੇ ਹੋ। ਜੇ ਨਹੀਂ ਤੁਹਾਡੇ ਕੋਲ ਆਪਣਾ ਪ੍ਰਿੰਟਰ ਹੈਗਾ, ਤਾਂ ਤੁਸੀਂ ਕਿਸੇ ਇੰਟਰਨੈਟ ਕੈਫੇ 'ਤੇ ਜਾ ਕੇ ਪ੍ਰਿੰਟ ਕਢਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਹ ਜਾਣਕਾਰੀ ਵਧੀਆ ਲੱਗੀ, ਤਾਂ ਵੀਡੀਓ ਸ਼ੇਅਰ ਕਰ ਦਿਓ। ਜੇਕਰ ਤੁਸੀਂ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ, ਤਾਂ ਆਪਣਾ ਫੇਸਬੁੱਕ ਸੰਦੀਪ ਨਾਗਰਾ ਪੇਜ ਜਿਹੜਾ ਫੋਲੋ ਕਰ ਲੈਣਾ ਅਤੇ YouTube page ਆਪਣਾ Minni Cafe Nagra, ਉਹ ਫੋਲੋ ਕਰ ਲੈਣਾ।